ਜ਼ਿਲ੍ਹਾ Mohali ਦੇ Derabassi ਇਲਾਕੇ ਦੇ ਵਿੱਚ ਪੁਲਿਸ ਨੂੰ ਇਨਪੁਟ ਮਿਲੀ ਕਿ Lawrence Bishnoi Gang ਅਤੇ ਗੋਲਡੀ ਬਰਾੜ ਗੈਂਗ ਦੇ ਦੋ ਗੁਰਗੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਘੁੰਮ ਰਹੇ ਨੇ, ਜਿਸ ਦੇ ਚੱਲਦੇ ਹੋਏ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਹਨਾਂ ਦਾ ਕੀਤਾ ਗਿਆ Encounter. ਇਸ ਮੌਕੇ ਤੇ ਪਹੁੰਚੇ SSP Mohali Harmandeep Singh Hans ਅਤੇ ਕੀਤੀ ਪੱਤਰਕਾਰਾਂ ਨਾਲ ਗੱਲਬਾਤ, ਦਿੱਤੀ ਜਾਣਕਾਰੀ।
ਦੋ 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 ਇੱਕ ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਆ, Lawrence Bishnoi Gang ਔਰ ਗੋਲਡੀ ਢਿੱਲੋਂ ਨਾਲ ਅਲਾਈਨਡ ਹੈਗੇ, ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਆ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਆ। ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ, ਡੀਐਸਪੀ Derabassi ਵਿਕਰਮ ਬਰਾੜ ਸਾਹਿਬ, ਮਨਪ੍ਰੀਤ ਜੀ ਤੇ ਜਿਹੜਾ ਐਸਐਚਓ ਸੁਮਿਤ ਮੌੜ, ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ। ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ, ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ, ਘੱਗਰ ਦੇ ਪੁਲ ਤੋਂ ਨੀਚੇ ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਚੇਸ ਕੀਤਾ। ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ, ਇਹਨਾਂ ਨੇ 3 ਰਾਊਂਡ ਦੇ ਕਰੀਬ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ 4 ਤੋਂ 5 ਰਾਊਂਡ ਫਾਇਰ ਕੀਤੇ, ਜਿਹਦੇ ਵਿੱਚ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਜ਼ਖਮੀ ਹੋਏ ਆ। ਇੱਕ ਅਮਨ ਹੈ ਮੁੰਡਾ, ਇੱਕ ਸ਼ਰਨਜੀਤ ਅਲੀਆਸ ਸੰਨੀ ਹੈਗਾ ਜੀ। ਇਹ ਦੋਨੋਂ ਬੰਦੇ ਜਿਹੜੇ ਹੈਗੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਗੋਲਡੀ ਢਿੱਲੋਂ ਦੇ ਨਾਲ ਅਲਾਈਨਡ ਹੈਗੇ, ਜਿਹੜਾ ਕਿ Lawrence Bishnoi Gang ਦਾ ਮੈਂਬਰ ਹੈ।
ਤੇ ਸਰ, ਇਹ ਵਾਂਟਡ ਹੈ, ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਇਹ ਦੋਨੋਂ ਜਿਹੜੇ ਹੈਗੇ ਆ Mohali ਦੇ ਰੈਜ਼ੀਡੈਂਟ ਹੈ ਬੇਸਿਕਲੀ।
ਖਾਸ Mohali ਦੇ ਸਰ?
ਜੀ, Mohali ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋਟੇ ਮਾਜਰਾ, ਉੱਥੋਂ ਦੇ ਹੈਗੇ।
ਅੱਛਾ, ਠੀਕ ਹੈ।
ਤੇ ਦੂਜਾ Mohali ਦਾ ਹੈਗਾ। ਇਹਨਾਂ ਦੇ ਵਿੱਚ ਮੈਂ ਦੱਸਦਾ ਜੀ, ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ, ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੈਗੇ।
ਕਿਹੜੇ ਥਾਣੇ ਸਰ?
ਆਪਣੇ ਸੁਹਾਣੇ ਥਾਣੇ ਤੇ ਇੱਕ ਹੋਰ ਕਿਤੇ, ਇੱਕ ਫੇਸ ਇੱਕ ਨਹੀਂ, ਇੱਕ ਦੇ ਖਿਲਾਫ ਹੈ ਜੀ।
ਦੋਨਾਂ ਦੇ ਖਿਲਾਫ ਸਰ?
ਤੇ ਸਰ, ਇਹਨਾਂ ਦੇ ਕੋਲੋਂ ਰਿਕਵਰੀ ਕੀ ਹੋਈ ਹੈ?
ਦੋ ਦੋ 32 ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਹੈਗੇ ਜੀ।
ਤੇ ਹੁਣ ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ ਨੂੰ ਅੰਜਾਮ
ਨਹੀਂ, ਇਹਨਾਂ ਦੇ ਹਲੇ ਜਿਹੜੀ ਇਨਪੁਟ ਸੀਗੀ ਉਹਦੇ 'ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ ਤੇੜੇ ਕੋਈ ਮਰਡਰ ਕਰਨਾ ਸੀਗਾ, ਜਿਹੜਾ ਗੋਲਡੀ ਢਿੱਲੋਂ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ। ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂਗੇ ਵੀ ਐਗਜ਼ੈਕਟਲੀ ਇਹਨਾਂ ਦੇ ਪਲਾਨ ਕੀ ਸੀਗੇ, ਵੈਪਨ ਕਿੱਥੋਂ ਆਇਆ ਇਹਨਾਂ ਕੋਲ ਤੇ ਹੋਰ ਕੋਈ ਐਕਸਟੋਰਸ਼ਨ ਜਾਂ ਮਰਡਰ ਦਾ ਕੀ ਪਲਾਨ।
ਇਹ ਮਰਡਰ ਮੋਟਰਸਾਈਕਲ ਤੇ ਸੀ ਸਰ?
ਜਿੰਦਾ ਕਾਰਤੂਸ ਵੀ ਸੀਗੇ ਨਾਲ?
ਜਿੰਦਾ 8 ਤੋਂ 10 ਕਾਰਤੂਸ ਸੀਗੇ, ਉਹਦੇ ਤਿੰਨ ਕੁ ਚੱਲੇ ਹੋਏ ਆ, ਬਾਕੀ exact
ਗੋਲੀਆਂ
ਗੋਲੀ ਲੱਗੀ ਕਿੱਥੇ ਹੈ ਜੀ?
ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਗੋਲੀ।
ਤੇ ਜਿਹੜੀ ਪੁਲਿਸ ਤੇ ਚਲਾਈਆਂ ਉਹ ਗੋਲੀਆਂ ਸਰ?
ਜੀ, ਉਹ ਇੱਕ ਗੱਡੀ 'ਚ ਵੱਜੀ ਹੈਗੀ ਹੈ ਸਾਡੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ।
ਪੁਲਿਸ ਵੱਲੋਂ ਕੌਣ ਲੀਡ ਕਰ ਰਿਹਾ ਸੀ ਫਾਇਰਿੰਗ ਨੂੰ?
ਕੌਣ ਕਰ ਰਿਹਾ ਸੀ?
ਵਿਕਰਮ ਬਰਾੜ ਸਾਹਿਬ ਆਪਣੇ ਹੈਗੇ।
ਉਹਨਾਂ ਦੇ ਨਾਲ ਹੋਰ ਕੌਣ ਸੀ ਸਰ, ਉਹ ਵੀ ਦੱਸ ਦਿਓ।
ਜੀ, ਐਸਐਚਓ ਸੁਮਿਤ ਮੋੜ ਸੀਗਾ ਜੀ, ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਹੈ ਚੰਗੀ, ਹੋਰ ਸੀਗੇ ਸਾਰੇ। ਤੇ ਨਾਲ ਇਹ ਨਾਲ ਏਜੀਟੀਐਫ ਦੀ ਜਿਹੜੀ ਇਹਨਾਂ ਦੀ ਟੀਮ ਦੇ ਮੁੰਡੇ ਹੈਗੇ, ਉਹ ਵੀ ਨਾਲ ਸੀਗੇ।
ਸਰ, ਜਿਹੜੀ ਤੁਸੀਂ ਬਾਈਕ ਕਹਿ ਰਹੇ ਹੋ, ਉਹ ਬਾਈਕ ਕਿੱਥੇ ਹੈ? ਸਰ, ਬਾਈਕ ਕਿੱਥੇ ਜਿਹੜੀ ਤੇ ਆਪਾਂ ਚੇਜ਼?
ਬਾਈਕ ਇੱਥੇ ਮੌਕੇ ਤੋਂ ਹੀ ਰਿਕਵਰ ਹੋਈ ਹੈ ਜੀ, ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਲਵਾਂਗੇ।
ਜਿਹੜੇ ਪਹਿਲੇ ਪਰਚੇ ਆ ਸਰ ਇਹਨਾਂ ਦੇ ਖਿਲਾਫ, ਉਹਨਾਂ 'ਚ ਵਾਂਟਡ ਹੈ, ਕਿੱਦਾਂ?
ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ।
ਇਹ ਕਦੋਂ ਕਦੋਂ ਹੋਏ ਸਰ, ਕੁਝ ਆਈਡੀਆ?
ਮੈਂ ਦੇਖ ਲੈਂਦਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ। ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ। ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫਆਈਆਰਸ ਹੈਗੀਆਂ, ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਥੋੜਾ।
ਸਰ, ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ, ਉਹ ਇਸ ਤੋਂ ਮਿਲੀ ਜਿਹੜਾ ਮਤਲਬ ਮਾਮਲਾ ਜ਼ੀਰਕਪੁਰ ਚ ਹੋਇਆ ਔਰ Mohali ਚ ਹੋਇਆ
ਨਹੀਂ, ਉਹਨਾਂ ਦੇ ਉੱਪਰ ਜਿਹੜਾ ਉਹਨਾਂ ਦੇ ਫਾਇਰਿੰਗ ਇੱਥੇ ਹੋਈ ਹੈਗੀ ਹੈ, ਉਹ ਵੀ Lawrence Bishnoi ਅਲਾਈਨਡ ਗੈਂਗ ਜਿਹੜਾ ਕਾਲਾ ਰਾਣਾ ਹੈਗਾ ਉਹਦੀ ਹੈਗੀ ਹੈ। ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੀਆਂ, ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ, ਉੱਥੋਂ ਹੀ ਇਹ ਇਨਪੁਟ ਆਈ ਸੀ।
Okay okay.
ਠੀਕ ਹੈ ਸਰ।